ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਦੱਸਣਾ ਚਾਹੁੰਦੇ ਹਾਂ ਵੀ ਬਾਈਆਂ ਦਾ ਵਪਾਰ ਲੈਣ ਦਾ ਕੰਮ ਹਮੇਸ਼ਾ ਚੰਗੇ ਪਸ਼ੂ ਹੁੰਦੇ ਆ ਬਾਈਆਂ ਕੋਲ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਵੀਰ ਆਪਣਾ?
ਨਾਮ ਹਰਮੀਤ ਸਿੰਘ ਹੈ ਜੀ।
ਠੀਕ ਆ ਵੀਰ, ਆਪਣੇ ਘਰ ਆਉਣਾ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਜੀ ਪਿੰਡ ਸੁਖਾਨੰਦ ਹੈ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਤੇ ਬਾਂਦਰਾਂ ਦੇ ਰਾਹ ਤੇ ਆਪਣਾ ਘਰ ਹੈ ਜੀ ਖੇਤਾਂ 'ਚ।
ਠੀਕ ਹੈ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਪਾਈਆਂ ਸੀ, ਕਿੱਦਾਂ ਦਾ ਰਿਜ਼ਲਟ ਰਿਹਾ ਵੀਰ ਉਹਨਾਂ ਦਾ?
ਵਧੀਆ ਰਿਹਾ ਜੀ ਉਹਨਾਂ ਦਾ ਰਿਜ਼ਲਟ।
ਉਹਨਾਂ ਦਾ ਵਧੀਆ ਰਿਜ਼ਲਟ ਰਿਹਾ। ਤੇ ਅੱਜ ਆਪਣੇ ਕੋਲ ਕਿੰਨੇ ਨਗ ਆ ਜੀ?
ਆਪਣੇ ਕੋਲ ਸੱਤ ਨਗ ਹੈ ਜੀ ਅੱਜ ਦੇ।
7 ਨਗ ਵਿਕਾਊ ਆ। ਦੱਸੋ ਜੀ ਫਿਰ ਪਹਿਲੀ ਝੋਟੀ ਦੀ ਕੀ ਡਿਟੇਲ ਹੈ?
ਆ ਦੂਜਾ ਸੂਆ ਝੋਟੀ ਹੈ ਜੀ।
ਠੀਕ ਹੋ ਜੀ।
ਇਹ ਜੀ ਪਰਸੋਂ ਸੂਈ ਆ।
ਠੀਕ ਹੈ, ਪਰਸੋਂ ਸੂਈ ਹੈ ਜੀ।
ਹਾਂਜੀ।
ਵੇਖ ਸਕਦੇ ਮਗਰ ਕੀ ਵੀਰੇ ਇਹਦੇ?
ਮਗਰ ਇਹਦੇ ਜੀ ਕੱਟੀ ਹੈ ਜੀ।
ਮਗਰ ਵੀਰੇ ਆ ਇਹਦੇ ਕੱਟੀ ਆ, ਪਰਸੋਂ ਸੂਈ ਆ। ਕੀ ਦੁੱਧ ਦੁੱਧ ਦਾ ਰਿਕਾਰਡ ਆ ਜੀ ਇਹਦਾ?
ਦੁੱਧ ਜੀ 8 ਕਿਲੋ ਬੋਲਾ ਜੀ ਇਹਦੇ।
ਠੀਕ ਹੋ ਜੀ। ਤੇ ਕਿੰਨੀ ਕੁ ਆਸ ਅੱਜ ਤੱਕ ਕੀ ਤੁਸੀਂ?
ਇਹ 11 ਕਿਲੋ ਦੁੱਧ ਦੇ ਦੂ।
11, 10 11 ਕਿਲੋ ਲੀਟਰ ਦੁੱਧ ਦੀ ਕੰਪੈਸਿਟੀ ਹੈਗੀ ਆ। ਬਾਡੀ ਬਣਤਰ ਦੀ ਹਲਕੀ ਆ ਬਾਈ, ਦੇਖ ਸਕਦੇ ਹੋ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸ਼ਾਨਦਾਰ ਆ।
ਚੁਆਈ ਚੂਈ ਬਹੁਤ ਵਧੀਆ ਜੀ ਪੋਲੀ।
ਠੀਕ ਹੋ ਜੀ, ਵੇਖ ਸਕਦੇ ਹੋ। ਮਾੜਾ ਕੱਢ ਲਿਓ ਬਾਹਰ ਤੋਰ ਕੇ ਫਿਰ। ਹਵਾਨਾ ਤੁਸੀਂ ਦੇਖ ਸਕਦੇ ਹੋ ਵੀਰੇ, 10 11 ਲੀਟਰ ਦੁੱਧ ਵਾਲੀ ਕੰਪੈਸਿਟੀ ਆ ਝੋਟੀ ਦੀ। ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਹਲਕੀ ਆ ਬਾਈ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਥੱਲੋਂ ਬਹੁਤ ਸਾਫ਼ ਆ ਵੀਰੇ। ਮਗਰ ਇਹਦੇ ਕੱਟੀ ਆ, ਸੂਈ ਸਵਾਈ ਝੋਟੀ ਆ। ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦੀ ਜੀ 52,000 ਰੁਪਏ ਡਿਮਾਂਡ ਹੈ ਜੀ।
ਠੀਕ ਹੋ ਜੀ। ਅੱਜ ਆਪਣੇ ਕੋਲ ਕਿੱਥੋਂ ਤੱਕ ਪਸ਼ੂ ਅਵੇਲੇਬਲ ਹੈਗੇ ਆ? ਛੋਟੇ ਮੁੱਲ ਵਾਲੇ ਹੈਗੇ ਤੇ ਵੱਡੇ ਮੁੱਲ ਵਾਲੇ ਵੀ ਹੈ ਜੀ?
ਛੋਟੇ ਮੁੱਲ ਜੀ ਆਪਣਾ 50-52,000 ਤੋਂ ਲੈ ਕੇ ਜੀ ਲੱਖ ਤੱਕ ਹੈ ਜੀ।
ਠੀਕ ਹੋ ਜੀ। ਆ ਜਿਹੜੀ ਤੁਸੀਂ ਪਹਿਲੀ ਝੋਟੀ ਵੇਖੀ ਹੈ ਵੀਰੇ, ਇਹ 52,000 ਰੁਪਇਆ ਡਿਮਾਂਡ ਕਰਦੇ ਆ। ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ, ਕੀਤਾ ਜਾਊਗਾ।
ਠੀਕ ਹੋ ਜੀ। ਅੱਗੇ ਆ ਜਾਓ ਜੀ, ਦੱਸੋ ਕੀ ਡਿਟੇਲ ਹੈ ਜੀ।
ਇਹ ਜੀ 15 ਦਿਨਾਂ ਦੀ ਸੂਈ ਹੈ ਜੀ ਤੇ 12 ਕਿਲੋ ਦੁੱਧ ਜਮਾਂ ਤਿਆਰ ਹੈ ਜੀ ਹੁਣ ਇਹਦੇ।
ਠੀਕ ਹੋ ਜੀ। ਤੇ ਕਿਹੜੇ ਸੂਏ ਜੀ ਇਹ?
ਇਹ ਤੀਜਾ ਸੂਆ ਸੂਈ ਵੀ ਹੈ ਜੀ।
ਤੀਜਾ ਸੂਆ ਸੂਈ ਹੋਈ ਆ। ਤੇ ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਕੱਟਾ ਜੀ।
ਮਗਰ ਵੀਰੇ ਇਹਦੇ ਆਹ ਕੱਟਾ, 15 ਦਿਨ ਹੋ ਗਏ ਸੂਈ ਨੂੰ। ਕੱਢ ਲਓ ਬਾਹਰ ਜੀ ਇਹਨੂੰ ਵੀ। 12 ਲੀਟਰ ਦੁੱਧ ਤਿਆਰ ਆ ਬਾਈ। ਛੋਟੇ ਮੁੱਲ ਦੀਆਂ ਵੀ ਵੀਰੇ ਝੋਟੀਆਂ ਮਿਲ ਜਾਣਗੀਆਂ ਤੁਹਾਨੂੰ, ਵੱਡੇ ਮੁੱਲ ਦੀਆਂ ਵੀ ਝੋਟੀਆਂ ਮਿਲ ਜਾਣਗੀਆਂ। ਹਵਾਨਾ ਤੁਸੀਂ ਵੇਖ ਸਕਦੇ ਹੋ, ਚੰਗਾ ਹਵਾਨਾ ਬਾਈ। ਪਿੱਠ ਪੁੱਠ ਦੀ ਚੰਗੀ ਹੈ ਵੀਰੇ, ਹਲਕੀ ਆ ਵਜਨ ਦੀ। ਦੇਖ ਸਕਦੇ ਹੋ ਬਾਈ, ਬਾਡੀ ਬਣਤਰ ਤੁਹਾਡੇ ਸਾਹਮਣੇ ਹੀ ਆ। 15 ਦਿਨ ਹੋ ਗਏ ਸੂਈ ਨੂੰ, 12 ਲੀਟਰ ਦੁੱਧ ਤਿਆਰ ਆ, ਮਗਰ ਇਹਦੇ ਕੱਟਾ ਬਾਈ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਇਹਦੀ?
ਇਹਦਾ ਜੀ ਫਿਕਸ ਮੁੱਲ 61,000 ਰੁਪਏ ਜੀ।
ਠੀਕ ਹੈ ਜੀ। ਤੇ ਅੱਗੇ ਆ ਜਾਓ ਜੀ, ਕੀ ਡਿਟੇਲ ਹੈ ਜੀ?
ਇਹ ਜੀ ਤੀਜਾ ਸੂਆ ਸੂਈ ਵੀ ਹੈ ਮੱਝ ਜੀ ਤੇ ਤਿੰਨਾਂ ਦਿਨਾਂ ਦੀ ਸੂਈ ਹੈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਕੱਟੀ ਹੈ ਜੀ।
ਤੁਸੀਂ ਵੇਖ ਲਿਆ ਕਿੰਨੇ ਵੀ ਕੱਟੀ ਆ, ਬਹੁਤ ਚੰਗੀ ਕੱਟੀ ਆ ਬਾਈ। ਤੇ ਕੀ ਦੁੱਧ ਦੁੱਧ ਦਾ ਰਿਕਾਰਡ ਹੈ ਜੀ?
ਇਹਦਾ ਜੀ 8 ਕਿਲੋ ਬੋਲਾ ਤਿਆਰ ਹੈ ਜੀ ਹੁਣ ਤੇ 10-11 ਕਿਲੋ ਦੀ ਆਸ ਹੈ ਜੀ, 11 ਕਿਲੋ।
ਠੀਕ ਹੈ ਜੀ। ਠੀਕ ਹੈ ਜੀ। ਕੱਢ ਲਓ ਇਹਨੂੰ ਬਾਹਰ ਜੀ। ਦੇਖ ਸਕਦੇ ਹੋ ਬਾਈ, ਦੇਖ ਸਕਦੇ ਹੋ ਬਾਈ ਤੁਸੀਂ, ਪਿੱਠ ਪੁੱਠ ਦੀ ਚੰਗੀ ਆ। ਤੀਜਾ ਸੂਆ ਸੂਈ ਹੋਈ ਆ, ਮਗਰ ਇਹਦੇ ਕੱਟੀ ਆ ਵੀਰੇ। ਸਾਰੇ ਪਸ਼ੂਆਂ ਚੋਂ ਕੋਈ ਵੀ ਪਸ਼ੂ ਬਾਈ ਨੂੰ ਕਿਸੇ ਨੂੰ ਚੰਗਾ ਲੱਗਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਬਾਈ ਦਾ ਨੰਬਰ ਹੀ ਹੈ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਜੀ ਫਿਕਸ ਮੁੱਲ ਹੈ ਜੀ 55,000 ਰੁਪਏ ਜੀ।
ਠੀਕ ਹੋ ਜੀ, ਆ ਜਾਓ ਜੀ, ਅੱਗੇ ਹੀ ਆ ਜਾਓ ਜੀ।
ਹਾਂਜੀ।
ਵੇਖ ਸਕਦੇ ਹੋ ਬਾਈ, ਚੰਗੀ ਹਾਈਟ ਦੀ ਆ ਝੋਟੀ, ਮੂੰਹ ਮੱਥੇ ਦੀ ਚੰਗੀ ਆ, ਸਿੰਗਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ। ਤੇ ਬਾਈ ਜੀ, ਇਹਦੀ ਡਿਟੇਲ ਦੱਸੋ ਜੀ, ਕੀ ਹੈ ਜੀ?
ਇਹ ਜੀ ਦੂਜਾ ਸੂਆ ਸੂਈ ਹੈ ਜੀ।
ਠੀਕ ਹੋ ਜੀ, ਠੀਕ ਹੋ ਜੀ।
ਪਹਿਲਾਂ ਨੇ ਜੀ 14 ਕਿਲੋ ਦੁੱਧ ਦਿੱਤਾ ਜੀ ਇਹਨੇ।
ਹੁਣ ਕੱਲ੍ਹ ਦੀ ਸੂਈ ਆ, ਹੁਣ ਕਿੰਨਾ ਬੋਲਾ ਬੋਲਾ ਜੀ?
ਹਾਂਜੀ, ਕੱਲ੍ਹ ਦੀ ਸੂਈ ਵੀ ਹੈ ਇਹ ਜੀ। ਹੁਣ ਜੀ ਬਸ ਇਹ ਸਾਫ਼ ਨਹੀਂ ਕਰੀ ਜੀ ਪੂਰੀ ਇਹ।
ਠੀਕ ਹੋ ਜੀ। ਤੇ ਮਗਰ ਕੀ ਹੈ ਜੀ ਇਹਦੇ?
ਹਾਂਜੀ। ਮਗਰ ਇਹਦੇ ਕੱਟੀ ਹੈ ਜੀ।
ਮਗਰ ਬਾਈ ਇਹਦੇ ਕੱਟੀ ਆ, ਦੇਖ ਸਕਦੇ ਹੋ। ਤੇ ਬਾਈ ਜੀ, ਕਿੰਨੀ ਕੁ ਆਸ ਆ, ਕਿੰਨਾ ਕੁ ਦੁੱਧ ਕੱਢ ਦੂਗੀ ਜੀ ਇਹ?
ਦੁੱਧ ਜੀ ਇਹ 15-16 ਕਿਲੋ ਦੀ ਆਸ ਹੈ ਜੀ ਇਹ।
ਠੀਕ ਹੋ ਜੀ। ਜਿਹੜੀ ਕੱਟੀ ਆ, ਸੀਮਨ ਪਤਾ ਵੀਰੇ ਕਿਹਦਾ ਉਹ?
ਹਾਂਜੀ, ਅਰਜਨ ਦੀ ਹੈ ਕੱਟੀ ਜੀ।
ਅਰਜਨ ਦੀ ਕੱਟੀ ਆ।
ਹਾਂਜੀ।
ਠੀਕ ਹੋ ਜੀ। ਵੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ, ਕੁਆਲਿਟੀ ਪੱਖੋਂ ਬਹੁਤ ਵਧੀਆ ਵੀਰੇ, ਪਿਓਰ ਮੋਹਰਾ ਚ ਕਹਿ ਸਕਦੇ ਹਾਂ ਆਪਾਂ। ਹਵਾਨਾ ਤੁਸੀਂ ਦੇਖ ਸਕਦੇ ਹੋ। ਸੱਜਰ ਦਾ ਵੀਰੇ 14 ਕੁ ਲੀਟਰ ਦਾ ਦੁੱਧ ਦਾ ਰਿਕਾਰਡ ਆ, ਚੰਗੀ ਹਾਈਟ ਆ। ਵੱਡੇ ਮੁੱਲ ਵਾਲੀਆਂ ਵੀ ਹੈਗੀਆਂ ਬਾਈ ਕੋਲ ਝੋਟੀਆਂ ਤੇ ਛੋਟੇ ਮੁੱਲ ਵਾਲੀ ਵੀ ਝੋਟੀ ਹੈਗੀ ਆ। ਤੇ ਇਹਦਾ ਆਪਾਂ ਮੁੱਲ ਜਾਣਦੇ ਹਾਂ ਬਾਈ ਤੋਂ, ਕਿੰਨਾ ਮੁੱਲ ਕਰਦਾ ਬਾਈ। ਤੇ ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਜੀ 1.10 ਜੀ।
1.10 ਫਿਕਸ ਰੇਟ ਆ ਜੀ?
ਹਾਂਜੀ, ਫਿਕਸ ਆ ਬਸ, ਥੋੜਾ ਘਣਾ ਮਾਨ ਤੁਹਾਨੂੰ ਸਾਰੇ ਮੰਨਾਂ ਦੇ ਮੁੱਲ ਚ।
ਠੀਕ ਹੋ ਜੀ, ਠੀਕ ਹੋ ਜੀ। ਇਹਦੀ ਡਿਟੇਲ ਦੱਸੋ ਜੀ, ਕੀ ਹੈ ਜੀ?
ਇਹ ਜੀ 5-6 ਦਿਨਾਂ ਦੀ ਸੂਈ ਹੈ ਜੀ, ਆ ਕੱਟੀ ਮਗਰ ਇਹਦੇ ਜੀ।
ਮਗਰ ਇਹਦੇ ਕੱਟੀ ਆ। ਠੀਕ ਹੋ ਜੀ।
ਹਾਂਜੀ।
ਤੇ ਕਿਹੜੇ ਸੂਏ ਜੀ ਇਹ?
ਇਹ ਜੀ ਦੂਜਾ ਸੂਆ ਸੂਈ ਵੀ ਹੈ।
ਦੂਜਾ ਸੂਆ ਸੂਈ ਹੈ। ਕਿੰਨਾ ਦੁੱਧ ਦੁੱਧ ਹੈ ਜੀ ਇਹ?
ਦੁੱਧ ਹੁਣ ਦੀ 10-11 ਕਿਲੋ ਤਿਆਰ ਹੈ ਇਹਦੇ ਹੇਠ ਜੀ।
ਠੀਕ ਹੋ ਜੀ।
ਹਾਂਜੀ।
ਕੱਢ ਲਓ ਬਾਹਰ ਹੀ ਇਹਨੂੰ। ਦੇਖ ਸਕਦੇ ਹੋ ਬਾਈ, ਪਾਸਾ ਪਾਸਾ ਨਾ ਇੱਕ ਪਾਸਾ ਪਾਸਾ ਦਿਖਾਉਂਦੀ ਹੈ ਨਾ ਵੀਰ?
ਹੈ ਜੀ। ਹਾਂ, ਥੋੜਾ ਜਿਹਾ ਵਿਖਾਉਂਦੀ ਹੈ ਜੀ।
ਠੀਕ ਹੋ ਜੀ, ਪਾਸਾ ਦਿਖਾਉਂਦੀ ਹੈ ਬਈ, ਦੱਸਣ ਦਾ ਆਪਣਾ ਹੱਕ ਬਣਦਾ, ਕਿਸੇ ਭਰਾ ਦਾ ਕੋਈ ਗੇੜਾ ਨਾ ਵੱਜੇ। ਬਾਡੀ ਬਣਤਰ ਦੀ ਚੰਗੀ ਆ, ਵੇਖ ਹੀ ਸਕਦੇ ਹੋ ਤੁਸੀਂ। ਹਲਕਾ ਜਿਹਾ ਪਾਸਾ ਦਿਖਾਉਂਦੀ।
ਦੁੱਧ ਦਾ ਇੱਕੋ ਜਿਹਾ ਜੀ ਜਮਾਂ।
ਦੁੱਧ ਬਾਈ ਪ੍ਰੋਪਰ ਆਉਂਦਾ ਸਾਰਾ?
ਹਾਂ, ਜਮਾਂ ਸਹੀ ਹੈ ਜੀ ਦੁੱਧ।
ਠੀਕ ਹੋ ਜੀ। ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਵੀ 75,000 ਰੁਪਏ।
ਠੀਕ ਹੋ ਜੀ।
ਹਾਂਜੀ।
ਇਹਦੀ ਦੱਸੋ ਜੀ, ਕੀ ਡਿਟੇਲ ਹੈ?
ਇਹ ਸੂਣ ਵਾਲੀ ਹੈ ਜੀ, ਦੂਜਾ ਸੂਆ ਝੋਟੀ ਜੀ।
ਠੀਕ ਹੋ ਜੀ। ਕਿੰਨੇ ਦਿਨਾਂ ਦੀ ਕੱਚੀ ਹੈ ਵੀਰੇ ਹਜੇ?
ਬਸ ਇਹ 1-2 ਦਿਨ ਲਊਗੀ।
1-2 ਦਿਨਾਂ ਦੀ ਕੱਚੀ ਹੈ। ਪਹਿਲੇ ਸੂਏ ਦਾ ਕੀ ਰਿਕਾਰਡ ਹੈ ਦੁੱਧ ਦਾ?
ਪਹਿਲੇ ਸੂਏ ਦਾ ਹੀ 11 ਕਿਲੋ ਆ ਜੀ।
11 ਕਿਲੋ ਦਾ ਰਿਕਾਰਡ ਆ। ਹਵਾਨਾ ਤੁਸੀਂ ਵੇਖ ਸਕਦੇ ਹੋ ਵੀਰੇ, ਚੰਗਾ ਹਵਾਨਾ, 11 ਲੀਟਰ ਦੁੱਧ ਦਾ ਰਿਕਾਰਡ ਆ। ਪਿੱਠ ਪੁੜੇ ਦੀ ਚੰਗੀ ਆ। ਕੱਢ ਲਓ ਬਾਹਰ ਹੀ। ਸਿੰਗਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਈ, ਥਣਾਂ ਦੀ ਕੁਆਲਿਟੀ ਵਧੀਆ, ਚੰਗੀ ਹਾਈਟ ਦੀ ਆ ਬਈ, ਵੇਖ ਸਕਦੇ ਹੋ ਤੁਸੀਂ। ਤੋਰਾ ਬਹੁਤ ਚੰਗਾ ਵੀਰੇ। ਆ ਜਾਓ ਬਾਈ ਜੀ।
ਸ਼ੌਕੀਨ ਝੋਟੀ ਆ ਵੀਰੇ, ਦੁੱਧ ਵਾਲੀ ਆ। ਤੋਰ ਲਓ ਵੀਰ, ਤੋਰ। ਤੇ ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦੀ 75,000 ਰੁਪਏ ਜੀ ਫਿਕਸ।
ਠੀਕ ਹੋ ਜੀ, ਅੱਗੇ ਆ ਜਾਓ ਜੀ।
ਇਹ ਪਹਿਲਾ ਸੂਆ ਜੀ, ਕੱਟੀ ਸੂਣ ਵਾਲੀ ਜੀ।
ਠੀਕ ਹੋ ਜੀ, ਪਹਿਲਾ ਸੂਆ ਸੂਣੀ ਆ ਹਜੇ ਜੀ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਵੀਰੇ ਹਜੇ?
ਇਹ ਜੀ ਬਸ ਜੀ 2-4 ਦਿਨ ਲਊਗੀ, 5-4 ਵੀ ਲਿਆ ਸਕਦੀ ਹੈ।
2-4 ਦਿਨਾਂ ਦੀ। ਠੀਕ ਹੋ ਜੀ, 5-4 ਦਿਨਾਂ ਦੀ ਕੱਚੀ ਕਹਿ ਸਕਦੇ ਹੋ। ਚੰਗੀ ਹਾਈਟ ਆ ਵੀਰੇ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ, ਚੰਗੀ ਹਾਈਟ ਦੀ ਆ। ਕੱਢ ਲਓ ਵੀਰੇ ਬਾਹਰ।
ਇਹ ਆਪ ਵੀ ਅਰਜਨ ਦੀ ਕੱਟੀ ਹੈ ਮਾਲਕਾਂ ਦੀ ਸੂਈ।
ਠੀਕ ਹੋ ਜੀ, ਅਰਜਨ ਦੀ ਬੱਚੀ ਆ ਬਾਈ। ਥੋੜਾ ਬਾਈ ਪਸ਼ੂ ਕੈਮਰੇ ਤੋਂ ਡਰ ਜਾਂਦਾ।
ਜੈਡ ਬਲੈਕ ਆ ਜੀ।
ਵੇਖ ਹੀ ਸਕਦੇ ਹੋ, ਕੁਆਲਿਟੀ ਪੱਖੋਂ ਵੀਰੇ ਬਹੁਤ ਜ਼ਿਆਦਾ ਸ਼ਾਨਦਾਰ ਆ। ਪਿਓਰ ਮੋਹਰਾ ਵੀਰੇ, ਜਮਾਂ ਹੀ ਛੋਟਾ ਸਿੰਗ ਆ ਵੀਰੇ। ਤੋਰੇ ਦੀ ਬਹੁਤ ਜ਼ਿਆਦਾ ਚੰਗੀ ਆ, ਦੇਖ ਸਕਦੇ ਹੋ ਤੋਰਾ, ਸਾਈਡ ਤੋਂ ਦੇਖ ਸਕਦੇ ਹੋ। ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਹਾਂ ਆਪਾਂ?
ਇਹਦੀ 72,000 ਰੁਪਏ ਜੀ।
ਮੁੱਲ ਇਹਦਾ 72,000 ਕੀਤਾ ਜਾਂਦਾ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ।
ਹਾਂਜੀ, ਬਸ ਥੋੜਾ ਘਣਾ ਕੀਤਾ ਜਾਊ।
ਠੀਕ ਹੋ ਜੀ, ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਵੀਰ।
ਆਪਣਾ ਕਨੈਕਟ ਹੈ ਜੀ 98774 ਜੀ 32784 ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
98774 32784।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਵੀ ਭਰਾ ਨੂੰ ਕੋਈ ਵੀ ਝੋਟੀ ਚੰਗੀ ਲੱਗਦੀ ਆ ਸੱਤਾਂ ਵਿੱਚੋਂ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।